ਗਾੜੀ ਤੁਹਾਡੇ ਕੋਲ?
ਐਕਸੀਡੈਂਟ ਮਤਲਬ ਸਾਡੇ ਉਹ ਅ, ਬ- ਬੱਚਾ ਆਇਆ ਸੀ ਤੇ ਦੋਤੇ ਨੂੰ ਮਿਲਣ ਆਇਆ ਵਾ ਤੇ ਉਹ- ਉਹ ਗੋਲਵੜ ਤੋਂ ਭਾ ਕੇ ਤੇ ਅਸੀਂ ਇੱਥੇ ਦਸ ਮਿੰਟ ਹੀ ਲੱਗੇ ਆ, ਸਾਨੂੰ ਫੋਨ ਚੱਲ ਗਿਆ ਮਗਰੇ ਹੀ ਤੇ ਸਾ ਤੁਹਾਡੇ ਮਤਲਬ ਐਕਸੀਡੈਂਟ ਹੋ ਗਿਆ।
ਹੂੰ ਹੂੰ
ਅਸੀਂ ਮੌਕੇ ਤੇ ਮੌਕੇ ਪਹੁੰਚੇ ਆ ਤੇ ਆਉਂਦਿਆਂ ਨੂੰ ਮਤਲਬ ਲਾਸ਼ਾਂ ਪਈਆਂ।
ਹੂੰ ਕਿੰਨੀਆਂ ਕਿੰਨੇ ਜੀ ਸੀ ਘਰ ਦੇ ਤੁਹਾਡੇ?
ਸਾਡਾ ਇੱਕੋ ਹੀ ਜੀ ਸੀ।
ਇੱਕੋ ਜੀ, ਇੱਕ ਜੀ ਤੁਹਾਡਾ, ਤੁਹਾਡੀ ਡੈਥ ਹੋਈ ਹੈ?
ਹਾਂ।
ਅੱਛਾ, ਕਿਹਦੀ ਗਲਤੀ ਸੀ ਪਤਾ ਲੱਗਾ ਕੁਛ?
ਉਹ ਤੇ ਹੁਣ ਰੌਂਡ ਸਾਈਡ ਕਾਰ ਵੱਜੀ ਆ ਕੇ।
ਅੱਛਾ।
ਤੇ ਕੋਈ ਗਲਤੀ ਤੇ ਕਾਰ ਵੱਜੀ ਦੀ ਗਿਣੀ ਜਾਣੀ ਆ। ਹੁਣ ਇੱਧਰ ਦੇ ਛੇ ਬੰਦੇ ਮਰ ਗਏ ਆ ਦਾ ਤੇ ਉਧਰ ਦਾ ਕਾਰ ਵਾਲਾ ਜਾਂਦੇ ਆ, ਠੀਕ ਠਾਕ ਹੀ ਆ, ਕੋਈ ਗੱਲ ਨਹੀਂ, ਉਹਨੂੰ ਮਾੜੀ ਜੀ ਸਾਟੀ ਲੱਗੀ ਆ।
ਹੂੰ ਅੱਛਾ, ਤੇ ਕਾਰ ਕੀ ਲੱਗਦਾ ਜ਼ਿਆਦਾ ਸਪੀਡ ਤੇ ਸੀ?
ਇਹ ਨਹੀਂ ਪਤਾ ਗਾੜੀ ਸਾਨੂੰ, ਕਿਉਂਕਿ ਸਾਡੇ ਮੌਕੇ ਤੇ ਅਸੀਂ ਹੈਗੇ ਨਹੀਂ ਹਾਂ।
ਹੂੰ ਤੇ ਮੌਕੇ ਤੇ ਪੁਲਿਸ ਆਈ ਇੱਥੇ?
ਆ ਮੌਕੇ ਤੇ ਆ ਸੀਆਈਡੀ ਵਾਲੇ ਆਏ ਸੀ ਇੱਥੇ, ਉਹ ਚਲੇ ਗਏ ਆ, ਉਹ ਆਪਣੀ ਪੁਲਿਸ ਵਾਲੇ ਇੱਥੇ ਹੀ ਆ।
ਅੱਛਾ। ਆ ਪੁਲਿਸ ਵਾਲੇ ਇੱਥੇ ਹੀ ਆਏ? ਅੱਛਾ, ਤੇ ਹੁਣ ਕੀ ਚਾਹੁੰਦੇ ਹੋ, ਕੀ ਹੋਣਾ ਚਾਹੀਦਾ ਵਾ?
ਹਾਂਜੀ ਹਾਂਜੀ। ਹੋਣਾ ਕੀ ਚਾਹੀਦਾ, ਪਰਚਾ ਪੁਰਚਾ ਹੋਵੇ ਜੋ ਵੀ ਆ, ਜੋ ਮਤਲਬ ਜੇ ਇੰਨੀਆਂ ਲਾਸ਼ਾਂ ਪਈਆਂ ਮਾ ਇਨਸਾਫ ਮਿਲਣਾ ਚਾਹੀਦਾ ਸਾਰਿਆਂ ਨੂੰ।
ਹੂੰ ਜੇ ਕਾਰ ਵਾਲੇ ਦੀ ਗਲਤੀ ਤੇ ਸਜ਼ਾ ਹੋਣੀ ਚਾਹੀਦੀ ਹੈ।
ਸਜ਼ਾ ਦੀ ਤੇ ਇੱਥੇ ਸਜ਼ਾ ਤੇ ਕਿਸੇ ਨੂੰ ਵੀ ਨਹੀਂ ਹੁੰਦੀ, ਭਾਵੇਂ ਸਾਹਮਣੇ ਕੋਈ ਮਾਰ ਦੇ। ਇਹ ਕੋਈ ਕਾਨੂੰਨ ਥੋੜੀ ਇੱਥੇ ਇੱਥੇ ਕਾਨੂੰਨ ਹੋਣ ਦੇ ਸਾਰੇ ਮਤਲਬ ਸਹੀ ਹੋ ਜਾਣ।
ਹੂੰ
ਉਦੋਂ ਟਰੱਕ ਡਰਾਈਵਰਾਂ ਨੂੰ ਆਖ ਦਿੰਦੇ ਆ ਵੀ ਇਹਦੇ ਕੋਲ ਮਤਲਬ ਐਕਸੀਡੈਂਟ ਹੋ ਜਾਏ ਤੇ ਇਹਨੂੰ ਇੰਨੇ ਇੰਨੇ ਲੱਖ ਰੁਪਈਆ ਜੁਰਮਾਨਾ ਤੇ ਇਹ ਹੋ ਜਾਏ, ਤੇ ਇਹਨਾਂ ਗ- ਗੱਡੀ ਵਾਲਿਆਂ ਨੂੰ ਕੀ ਜੁਰਮਾਨਾ ਵਾ?
ਹੂੰ
ਇਹਨਾਂ ਕਾਨੂੰਨ ਕੀ ਵਧੇ ਆ?
ਮਤਲਬ ਕਾਨੂੰਨ ਹੀ ਕੋਈ ਨਹੀਂ ਹੈਗਾ ਵਾ।
ਕਾਨੂੰਨ ਕੋਈ ਨਹੀਂ ਹੈਗਾ।
ਹੂੰ
ਛੇ ਲਾਸ਼ਾਂ ਇੱਥੇ ਪਈਆਂ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਗ- ਗੱਡੀਆਂ ਵਾਲਿਆਂ ਨੂੰ, ਦੂਜਿਆਂ ਨੂੰ। ਦੂਜੀ ਗੱਲ ਹੈ ਵੀ ਇਹਦੇ ਸੜਕਾਂ, ਇਹ ਇਹ ਕੋਈ ਸੜਕਾਂ ਥੋੜੀ ਆ।
ਹੂੰ ਗੱਡੀਆਂ ਹਾਈਵੇ ਤੇ ਬਹੁਤ ਤੇਜ਼ ਲੰਘਦੀਆਂ ਇਸ
ਹਾਈਵੇ, ਇਹ ਹਾਈਵੇ ਆ? ਕਦੇ ਕਦੋਂ ਦੇ ਮਤਲਬ ਇਹਨਾਂ ਟੈਂਡਰ ਪਾਸ ਕੀਤੇ, ਅਜੇ ਤੱਕ ਇਹ ਮਤਲਬ ਸੜਕ ਨਹੀਂ ਬਣੀ।
ਹੂੰ
ਸ਼ਰਮ ਆਉਣੀ ਚਾਹੀਦੀ ਹੈ ਗਵਰਨਮੈਂਟ ਨੂੰ।
ਮਤਲਬ ਕਹਿਣ ਦਾ ਭਾਵ ਹੈ ਕਿ ਅੱਜ ਜੇ ਇਹ ਐਕਸੀਡੈਂਟ ਹੋਇਆ ਤੇ ਗਵਰਨਮੈਂਟ ਦੀ ਅਣਗਹਿਲੀ,
ਇਹ ਗਵਰਨਮੈਂਟ ਦੀ ਅਣਗਹਿਲੀ, ਹੋਰ ਕੋਈ ਨਹੀਂ ਅਣਗਹਿਲੀ ਹੈਗੀ।
ਹੂੰ ਗਵਰਨਮੈਂਟ ਦੀ ਲਾਪਰਵਾਹੀ।
ਹਾਂ, ਜਿਹੜੀ ਰੌਂਡ ਸਾਈਡ ਆ ਕੇ ਵੱਜੀ, ਰੌਂਡ ਸਾਈਡ ਤੇ ਨਾ ਆ ਕੇ ਵੱਜਦੀ ਗੱਡੀ।
ਹੂੰ ਮਤਲਬ ਸਾਰਾ ਜਿਹੜਾ ਇਲਜ਼ਾਮ ਹੈ ਸਰਕਾਰ ਤੇ ਹੈ।
ਸਰਕਾਰ ਤੇ ਆ।
ਜੇ ਸਰਕਾਰ ਸੜਕਾਂ ਬਣਾਉਂਦੀ ਤੇ ਕਾਨੂੰਨ ਦਾ ਲੋਕ ਪਾਲਣਾ ਕਰਦੇ।
ਹਾਂ, ਆਪੋ ਆਪਣੇ ਮਗਰੋਂ ਵਾਜੇ ਗੱਡੀ, ਉਹ ਗੱਲ ਵੱਖਰੀ ਵੀ ਵੇਖਿਆ ਨਹੀਂ ਕੁਝ ਵੀ ਆ। ਜਿਹੜੀ ਦੂਜੇ ਸਾਈਡ ਆ ਕੇ ਗੱਡੀ ਵੱਜੀ, ਉਹ ਤੇ ਫਿਰ ਗਵਰਨਮੈਂਟ ਦਾ ਕਸੂਰ ਹੈ। ਸੜਕਾਂ ਦੋਹਰੀਆਂ ਹੋਣ ਜਾਂ ਸਭ ਕੁਝ ਹੋਣਾ, ਆਪੇ ਪਤਾ ਲੱਗ ਜੇ।
ਠੀਕ ਹੈ। ਅਹ ਹਾਂਜੀ ਭਾਜੀ, ਕੀ ਨਾਮ ਆਪ ਜੀ ਦਾ?
ਮੇਰਾ ਨਾਮ ਦਿਲਬਾਗ ਸਿੰਘ।
ਕੀ ਜਾਣਕਾਰੀ ਹੈ ਤੁਹਾਡੇ ਕੋਲ ਇਸ ਐਕਸੀਡੈਂਟ ਬਾਰੇ?
ਅਸੀਂ ਤੇ ਬਾਅਦ ਚ ਹੀ ਆਏ ਹਾਂ, ਸਾਡੇ ਆਉਂਦਿਆਂ ਨੂੰ ਤੇ ਇੱਥੇ ਹੋ ਗਈਆਂ ਸੀ।
ਕੀ ਹੋਇਆ ਇਸ ਨਾਲ, ਕੀ ਦੇਖਿਆ ਤੁਸੀਂ ਆ ਕੇ ਮੰਜ਼ਰ?
ਅਸੀਂ ਆ ਕੇ ਤੇ ਚ- ਤਿੰਨ ਲਾਸ਼ਾਂ ਹੀ ਵੇਖੀਆਂ।
ਕਿਹਦੀ ਕਿਹਦੀ?
ਇੱਕ ਤੇ ਸਾਡਾ ਸੀ ਬਜ਼ੁਰਗ, ਤੇ ਇੱਕ ਚਾਟੀਵਿੰਡ ਪਿੰਡ ਦਾ ਸੀ ਥ੍ਰੀ ਵੀਲਰ ਵਾਲਾ, ਤੇ ਇੱਕ ਚਾਟੀਵਿੰਡ ਨਹਿਰ ਦਾ ਸੀ।
ਹੂੰ ਅੱਛਾ। ਅੱਛਾ, ਟੋਟਲ ਸਵਾਰੀਆਂ ਕਿੰਨੀਆਂ ਸੀ ਆਟੋ 'ਚ?
ਸੱਤ ਸਵਾਰੀਆਂ ਦੱਸਦੇ, ਦੋ ਬਚੇ ਆ ਤੇ ਪੰਜ ਜ਼ਖਮੀ ਹੋ ਚੁੱਕੇ ਆ, ਉਹ ਜਾਣੀ ਕਿ ਡੈਥਾਂ ਹੋ ਚੁੱਕੀਆਂ।
ਪੰਜ ਡੈਥ ਹੋ ਗਈ ਆ, ਦੋ ਬਚ ਗਏ ਆ।
ਹਾਂਜੀ ਹਾਂਜੀ।
ਠੀਕ ਹੈ, ਤੇ ਜਾਣਕਾਰੀ ਕੀ ਹੈ, ਐਕਸੀਡੈਂਟ ਕਿੱਦਾਂ ਹੋਇਆ?
ਇਹ ਤੇ ਪਤਾ ਨਹੀਂ ਹੁਣ, ਅਗਲੇ ਬੰਨੇ ਤੇਜ਼ ਆਉਂਦੀ ਗੱਡੀ ਵੱਜੀ ਇਹ ਚ।
ਅੱਛਾ,
ਰੌਂਡ ਸਾਈਡ ਗੱਡੀ ਵੱਜੀ ਆ।
ਰੌਂਡ ਸਾਈਡ।
ਅੱਛਾ, ਤੇ ਲਾਪਰਵਾਹੀ ਕਿਹਦੀ ਹੈ?
ਲਾਪਰਵਾਹੀ ਤੇ ਫਿਰ ਗੱਡੀ ਵਾਲੇ ਦੀ ਹੋਊਗੀ, ਉਹ ਤੇ ਵਿਚਾਰਾ ਆਪਣੇ ਹੱਥ ਜਾ ਰਿਹਾ ਆ।
ਆਟੋ ਵਾਲਾ। ਠੀਕ ਹੈ, ਤੇ ਇਹਦਾ ਜ਼ਿੰਮੇਵਾਰ ਕਿਹਨੂੰ ਠਹਿਰਾਉਂਦੇ ਹੋ?
ਤੇ ਜ਼ਿੰਮੇਵਾਰ ਤੇ ਫਿਰ ਉਹ ਡ- ਗੱਡੀ ਵਾਲਾ ਹੀ ਆ,
ਗਵਰਨਮੈਂਟ ਵੀ।
ਕੁਝ ਗੱਡੀ ਵਾਲਾ ਤੇ ਕੁਝ ਗਵਰਨਮੈਂਟ, ਜਿਹੜੀ ਉਹ ਫੁੱਟਪਾਥ ਬੰਨੇ ਸੀ, ਜੋ ਆਪੇ ਫੁੱਟਪਾਥ ਚ ਵੱਜਦੀ ਤੇ ਆਪੇ ਮਰ ਜਾਂਦਾ। ਉਹ ਦੂਜਿਆਂ ਨੂੰ ਕੀ, ਦੂਜਿਆਂ ਨੂੰ ਤਾਂ ਲੈ ਕੇ ਬਹਿੰਦਾ।